ਅ, ਅੱਜ ਅਸੀਂ ਗੁਰੂਆਂ ਦੀ ਧਰਤੀ ਤੋਂ ਮਤਲਬ ਆਏ ਹੋਏ ਹਾਂ ਇੱਥੇ ਆਪਣਾ ਦਰਬਾਰ ਸਾਹਿਬ। ਬਹੁਤ ਵਧੀਆ ਫੀਲ ਹੋ ਰਿਹਾ ਹੈ ਅਤੇ ਬੜੀ ਪੋਜ਼ੀਟਿਵਿਟੀ ਦੇ ਨਾਲ ਆਪਾਂ ਇਹ ਪ੍ਰੋਜੈਕਟ ਸਟਾਰਟ ਕੀਤਾ ਸੀ, ਹੁਣ ਪ੍ਰਮੋਸ਼ਨਸ ਕਰ ਰਹੇ ਹਾਂ। ਚਿੜੀਆਂ ਦਾ ਚੰਬਾ ਤੇਰ੍ਹਾਂ ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਹੈ। ਸਾਡੀ ਸਾਰੀ ਟੀਮ ਇੱਥੇ ਮੌਜੂਦ ਹੈ ਅਤੇ ਬਾਬੇ ਘਰੇ ਅਸੀਂ ਦਰਸ਼ਨ ਕਰਨ ਆਏ ਹਾਂ, ਤਾਂ ਸਭ ਕੁਛ ਵਧੀਆ ਹੀ ਹੋਏਗਾ ਬਸ।
ਇਹਦੇ ਵਿੱਚ ਕੀ ਖਾਸ ਲੈ ਕੇ ਆਏ ਤੁਸੀਂ?
ਅ, ਇਹ ਕਾਫੀ ਡਿਫਰੈਂਟ ਕੰਟੈਂਟ ਹੈ, ਕੁਛ ਅਲੱਗ ਜਿਹਾ ਸਟੋਰੀ ਹੈ ਜੋ ਇੱਕ ਇਨਸਾਨ ਦੀ ਆਜ਼ਾਦੀ ਦੀ ਸਟੋਰੀ ਆ ਅਤੇ ਕਿਸ ਤਰੀਕੇ ਨਾਲ ਇਹ ਚਾਰ ਕੁੜੀਆਂ ਮਿਲਦੀਆਂ ਤਾਂ ਅੱਗੇ ਇਹਨਾਂ ਦਾ ਸਫ਼ਰ ਸ਼ੁਰੂ ਹੁੰਦਾ ਹੈ, ਤਾਂ ਇਸੀ ਦੇ ਆਸ-ਪਾਸ ਕੁਛ
ਇਹ ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਮੈਡਮ?
ਤੇਰਾਂ ਅਕਤੂਬਰ,
ਬੋਲ।
ਕੋਈ ਨਾ ਕੋਈ ਨਾ, ਥਰਟੀਨਥ ਆਫ
ਤੇਰਾਂ ਅਕਤੂਬਰ ਨੂੰ।
ਰਿਲੀਜ਼ ਹੋ ਰਹੀ
ਅਕਤੂਬਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਹਾਂਜੀ,
ਮੈਮ, ਤੁਹਾਡੀ ਫਿਲਮ ਆ ਰਹੀ ਚਿੜੀਆਂ ਦਾ ਚੰਬਾ, ਕੀ ਕਹਿਣਾ ਚਾਹੁੰਦੇ?
ਅ ਪਹਿਲਾ ਗੱਲ ਤੇ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ, ਅਸੀਂ ਉਹਨਾਂ ਦਾ ਆਸ਼ੀਰਵਾਦ ਲੈਣ ਆਏ ਆ ਅੱਜ ਅਸੀਂ ਗੋਲਡਨ ਟੈਂਪਲ, ਤਾਂ ਕਿ ਜਿੰਨੀ ਅਸੀਂ ਮਿਹਨਤ ਕੀਤੀ ਹੈ, ਬਸ ਵਾਹਿਗੁਰੂ ਸਾਨੂੰ ਇੰਨਾ ਆਸ਼ੀਰਵਾਦ ਦੇਵੇ ਕਿ ਅ, ਸਾਡੀ movie ਨੂੰ ਬਹੁਤ ਵਧੀਆ ਰਿਸਪੌਂਸ ਮਿਲੇ ਔਰ ਸਾਡੀ ਆਡੀਅੰਸ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰੇ।
ਇਹਦੇ ਵਿੱਚ ਮੈਡਮ ਤੁਹਾਡਾ ਕਿਹੜਾ ਕਿਰਦਾਰ ਹੈਗਾ?
ਅ, ਇਹਦੇ ਵਿੱਚ ਮੈਂ ਰਾਣੋ ਦਾ ਕਿਰਦਾਰ ਪਲੇ ਕਰ ਰਹੀ ਹਾਂ ਔਰ ਉਹਨਾਂ ਕੁੜੀਆਂ ਲਈ ਕਿਰਦਾਰ ਪਲੇ ਕਰ ਰਹੀ ਹਾਂ ਜੋ ਲਾਈਫ 'ਚ ਕਿਤੇ ਨਾ ਕਿਤੇ ਆਪਣੇ ਹੱਕਾਂ ਲਈ, ਅ, ਮਤਲਬ ਕੁੜੀਆਂ ਲਈ ਨਹੀਂ, ਮੁੰਡਿਆਂ ਲਈ ਵੀ, ਜੋ ਲਾਈਫ 'ਚ ਕੁਝ ਵੀ ਕਰਨਾ ਚਾਹੁੰਦੇ ਨੇ ਪਰ ਕਿਸੇ ਕਾਰਨਾਂ ਕਰਕੇ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਬਹੁਤ ਸਾਰੇ ਰੀਜ਼ਨ ਹੁੰਦੇ, ਉਹ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਸਕਦੇ। ਇਹਦੇ ਥਰੂ ਇੱਕ ਮੈਸੇਜ ਦਿੱਤਾ ਹੈ ਕਿ ਕੁਝ ਵੀ ਹੋ ਜਾਏ, ਤੁਸੀਂ ਅਗਰ ਆਪਣੇ ਸੁਪਨਿਆਂ ਲਈ ਮਿਹਨਤ ਕਰਦੇ ਹੋ ਨਾ, ਅੱਜ ਨਹੀਂ ਤੇ ਕੱਲ੍ਹ ਰੱਬ ਉਹਨਾਂ ਨੂੰ ਜ਼ਰੂਰ ਤੁਹਾਡਾ ਪੂਰਾ ਕਰਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਪਣੀ movie ਚਿੜੀਆਂ ਦੇ ਚੰਬੇ ਦੀ ਪ੍ਰਮੋਸ਼ਨ ਲਈ ਆਏ ਹਾਂ। ਗੁਰੂ ਕੀ ਨਗਰੀ ਹਰਮੰਦਰ ਸਾਹਿਬ ਵਿੱਚ ਮੱਥਾ ਟੇਕਣ ਆਏ ਹਾਂ। ਇਹ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਅਸੀਂ ਆਪਣੀ ਪ੍ਰਮੋਸ਼ਨ ਇੱਥੋਂ ਸਟਾਰਟ ਕੀਤੀ ਆ ਤੇ ਇਹਦੇ ਨਾਲ ਅਸੀਂ ਹੋਰ ਵੀ ਪੋਜ਼ੀਟਿਵ ਹੋ ਗਏ ਹਾਂ ਕਿ ਸਾਡੀ movie ਪਰਮਾਤਮਾ ਕਰੇ ਬਹੁਤ ਹੀ ਸੁਪਰ ਹਿੱਟ ਜਾਵੇ ਤੇ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ ਤੇ ਤੇਰਾਂ ਤਰੀਕ ਨੂੰ ਸਾਡੀ movie ਆ ਰਹੀ ਹੈ ਚਿੜੀਆਂ ਦਾ ਚੰਬਾ, ਤੇ ਜ਼ਰੂਰ ਸਪੋਰਟ ਕਰਿਓ
ਮੈਂ ਟ੍ਰੇਲਰ ਨੂੰ ਬਹੁਤ ਪਿਆਰ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਜੀ। Thank you. ਟ੍ਰੇਲਰ ਨੂੰ ਤੁਹਾਡਾ ਸਾਰਿਆਂ ਦਾ ਪਿਆਰ ਮਿਲ ਰਿਹਾ ਤੇ ਇਸ ਤੋਂ ਵੱਡੀ ਹੋਰ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਤੇ ਮੈਸੇਜ ਦੇਖੋ, ਬਹੁਤ ਵੱਡਾ ਮੈਸੇਜ ਆ ਇਹ ਤਾਂ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ, ਕਿਉਂਕਿ ਫੀਮੇਲ ਓਰੀਐਂਟਡ ਆ, ਫੀਮੇਲ ਐਕਸ਼ਨ movie ਆ ਜੋ ਹਜੇ ਤੱਕ ਨਹੀਂ ਆਈ।
ਮੈਸੇਜ ਕੀ ਹੋਏਗਾ ਮੈਮ ਇਸ ਫਿਲਮ ਦਾ?
ਕੁੜੀਆਂ ਨੇ ਬਹੁਤ ਸੋਹਣਾ ਸਾਰਿਆਂ ਨੇ ਕੰਮ ਕੀਤਾ, ਸਾਰੇ ਆਰਟਿਸਟ ਨੇ ਆਪਣੇ ਬਹੁਤ ਐਫਰਟਸ ਲਗਾਏ ਨੇ ਤੇ ਬਸ ਅਸੀਂ ਅ, ਤੁਹਾਡੀ ਸਪੋਰਟ ਦੀ ਲੋੜ ਆ ਤੇ ਜ਼ਰੂਰ ਸਪੋਰਟ ਕਰਿਓ।
ਬੜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ ਸਰ, ਤੁਹਾਡੀ ਫਿਲਮ ਆ ਰਹੀ ਹੈ?
ਅ, ਬਹੁਤ ਖੁਸ਼ੀ ਹੈ ਜੀ, ਅੱਜ ਅਸੀਂ ਗੁਰੂ ਰਾਮਦਾਸ ਜੀ ਦੇ ਦਰਬਾਰ ਤੇ ਆਏ ਹਾਂ ਨਤਮਸਤਕ ਹੋਣ ਤੇ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ ਤੇ ਕੋਈ ਮੁਰਾਦ ਨਹੀਂ ਮੰਗਣ ਆਏ, ਬਸ ਸ਼ੁਕਰਾਨਾ ਕਰਨ ਆਏ ਹਾਂ ਕਿ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਸਾਡੇ ਤੋਂ ਇੰਨੀ ਸਾਰੀ ਟੀਮ ਤੋਂ ਮਿਹਨਤ ਕਰਵਾਈ ਤੇ ਕਿੰਨਾ ਸੋਹਣਾ ਪ੍ਰੋਜੈਕਟ ਬਣਵਾਇਆ। ਸੋ ਅ, ਸਾਡਾ ਡੇ ਵਨ ਅੱਜ ਇੱਥੋਂ ਸ਼ੁਰੂ ਹੋ ਰਿਹਾ ਗਰਾਊਂਡ ਪ੍ਰਮੋਸ਼ਨ ਦਾ ਅੰਮ੍ਰਿਤਸਰ ਤੋਂ। ਸੋ ਇਹ ਤੋਂ ਵੱਡੇ ਸੁਭਾਗਾਂ ਵਾਲੀ ਹੋਰ ਗੱਲ ਕੀ ਹੋ ਸਕਦੀ।
ਸਰ, ਇਹਦੀ ਕਿੱਥੇ ਕਿੱਥੇ ਜਗ੍ਹਾ ਤੋਂ ਸ਼ੂਟਿੰਗ ਕੀਤੀ ਗਈ ਹੈ ਫਿਲਮ?
ਇਹਦੀ ਚੰਡੀਗੜ੍ਹ ਦੇ ਅਰਾਊਂਡ ਸ਼ੂਟਿੰਗ ਕੀਤੀ ਗਈ ਹੈ ਜੀ। ਕੁਝ ਪਹਾੜਾਂ ਦੇ ਸੀਨਸ ਨੇ, ਕੁਝ ਕਾਲਜ ਦੇ, ਯੂਨੀਵਰਸਿਟੀਆਂ ਦੇ ਨੇ, ਕੁਝ ਰੋਡਸ ਦੇ ਨੇ, ਪਿੰਡਾਂ ਦੇ ਨੇ। ਤੁਹਾਨੂੰ ਹਰ ਟਾਈਪ ਦੀ ਲੋਕੇਸ਼ਨ ਮਿਲੂਗੀ।
ਤੁਹਾਡਾ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਹੈਗਾ ਜੀ?
ਮੇਰਾ ਕਿਰਦਾਰ ਇਸ ਦੇ ਵਿੱਚ ਇੱਕ ਡੀਐਸਪੀ ਦਾ ਕਿਰਦਾਰ ਹੈ ਜੀ। ਅ, ਗੁਰਬੀਰ ਸਿੰਘ ਸਿੱਧੂ ਦਾ ਕਰੈਕਟਰ ਕੀਤਾ ਮੈਂ ਤੇ ਜਿੰਨਾ ਕੁ ਆਪਾਂ ਟ੍ਰੇਲਰ ਤੋਂ ਬਾਅਦ ਰਿਵੀਲ ਕਰ ਸਕਦੇ ਹਾਂ, ਉਹ ਇੱਕ ਸੱਚ ਤੇ ਝੂਠ ਦੇ ਵਿੱਚ ਤੁਹਾਨੂੰ ਝੂਲਦਾ ਨਜ਼ਰ ਆਏਗਾ।
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ?
ਅ, ਸ਼ੁਕਰਾਨਾ ਜੀ, ਸ਼ੁਕਰਾਨਾ ਕਰਨ ਆਏ ਹਾਂ ਗੁਰੂ ਸਾਹਿਬ ਦਾ ਕਿ ਸਾਡੇ ਤੋਂ ਇੰਨਾ ਵਧੀਆ ਤੁਸੀਂ ਪ੍ਰੋਜੈਕਟ ਬਣਵਾਇਆ ਤੇ ਰੰਗ ਭਾਗ ਲਾਉਣੇ ਮਾਲਕ ਦੇ ਹੱਥ ਹੈ। ਸਾ- ਸਾਡਾ ਕੰਮ ਹੁਣ ਖਤਮ ਹੋਇਆ, ਹੁਣ ਤੁਹਾਡਾ ਸਾਰਿਆਂ ਦਾ ਸ਼ੁਰੂ ਹੋਇਆ।
ਯੂਥ ਦਾ ਇਹਦੇ ਵਿੱਚ ਕੀ ਖਾਸ ਹੋਊ?
ਸੌਰੀ, ਯੂਥ ਦਾ ਪਹਿਲੀ ਗੱਲ ਤਾਂ ਫੈਮਿਨਿਜ਼ਮ ਤੇ ਫਿਲਮ ਹੈ ਜੀ, ਕੁੜੀਆਂ ਦਾ, ਕੁੜੀਆਂ ਦੇ ਮੁੱਦੇ ਨੇ, ਕੁੜੀਆਂ ਨੇ ਹਥਿਆਰ ਚੱਕੇ ਨੇ ਇਸ ਫਿਲਮ ਦੇ ਵਿੱਚ। ਸੋ ਸਾਰੀ ਯੂਥ ਦੇ ਮੁੱਦੇ ਨੇ ਤੇ ਉਹਨਾਂ ਨੂੰ ਬਹੁਤ ਇਸ ਤੋਂ ਸਿੱਖਣ ਨੂੰ ਮਿਲੂਗਾ ਕਿ ਕਿਵੇਂ ਜ਼ੁਲਮ ਦੇ ਖਿਲਾਫ ਲੜਨਾ ਹੈ ਤੇ ਕਦੋਂ ਹਥਿਆਰ ਚੱਕਣੇ ਹੈ ਤੇ ਕਦੋਂ ਮਜਬੂਰੀਆਂ ਨੂੰ ਸਹਿਣਾ ਤੇ ਕਦੋਂ ਨਹੀਂ ਸਹਿਣਾ। ਪੰਜਾਬ ਲਈ ਸੰਦੇਸ਼ ਕੀ, ਦੁਆਵਾਂ ਨੇ ਸਾਡੀ ਸਾਰਿਆਂ ਦੀਆਂ ਕਿ ਪੰਜਾਬ ਹਮੇਸ਼ਾ ਹੱਸਦਾ ਵਸਦਾ ਤੇ ਖੁਸ਼ਹਾਲ ਰਹੇ। ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੇ ਕਹਿਣੇ ਦੇ ਵਿੱਚ ਰਹੇ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅੰਮ੍ਰਿਤਸਰ ਵਾਲਿਆਂ ਨੂੰ। ਮੈਂ ਵੀ ਅੰਮ੍ਰਿਤਸਰ ਤੋਂ ਹਾਂ ਅਤੇ ਅੱਜ ਅਸੀਂ, ਇਹ ਮੇਰੀ ਪਹਿਲੀ movie ਹੈ ਚਿੜੀਆਂ ਦਾ ਚੰਬਾ, ਔਰ ਬਹੁਤ ਅੱਛਾ ਪ੍ਰੋਜੈਕਟ ਹੈ। ਸਾਡੀ ਸਾਰੀ ਸਟਾਰ ਕਾਸਟ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਅੱਜ ਅਸੀਂ ਦਰਬਾਰ ਸਾਹਿਬ ਆਏ ਹਾਂ ਸਾਰੀ ਟੀਮ ਨੂੰ ਲੈ ਕੇ। ਅਤੇ ਮੈਂ ਚਾਹੁੰਦੀ ਹਾਂ ਜਿੰਨਾ ਟ੍ਰੇਲਰ ਸਾਰੀ ਆਡੀਅੰਸ ਨੇ, ਸਾਰੇ ਦਰਸ਼ਕਾਂ ਨੇ ਸਾਡੇ ਟ੍ਰੇਲਰ ਨੂੰ ਪਿਆਰ ਦਿੱਤਾ, ਸਾਡੀ movie ਨੂੰ ਵੀ ਉਵੇਂ ਹੀ ਦਿਓ। ਅਤੇ ਵਾਹਿਗੁਰੂ ਜੀ ਇਸ ਨਗਰੀ ਦੇ ਵਿੱਚ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਅਤੇ ਸਾਡੀ movie ਲਈ ਸਫਲਤਾ ਦਾ ਆਸ਼ੀਰਵਾਦ ਲੈਣ ਆਏ ਹਾਂ। Thank you.